ਸਭ ਤੋਂ ਪਹਿਲੇ ਜਿਹੜਾ ਨਰੇਗਾ ਹੈ ਦੇਸ਼ ਵਿੱਚ ਜਿਹੜਾ ਇੱਕ ਸਕੀਮ ਚਲਾਈ ਗਈ ਸੀ ਕਿ ਗਰੀਬ ਨੂੰ 100 ਦਿਨ ਦੀ ਗਾਰੰਟੀ ਨੌਕਰੀ ਦੀ ਉਹ 100% ਫੰਡਡ ਗਵਰਨਮੈਂਟ ਆਫ ਇੰਡੀਆ ਦਾ ਸੀ ਜਿਹੜਾ ਹੁਣ ਲੇਟੈਸਟ ਕੇ ਉਹਨਾਂ ਨੇ ਕਰ ਦਿੱਤਾ ਹੈ ਇੱਕ ਐਜਾ ਫੈਸਲਾ ਖਿਲਰਦਾ ਹੈ ਮੈਨੂੰ ਚਾਹਨਾ ਹੈ ਕਿ ਉਹ ਵਿਡਰੋ ਕੀਤਾ ਜਾਏ ਕਿਉਂਕਿ ਇਹਦਾ ਸਿੱਧਾ ਅਸਰ ਗਰੀਬ ਦੀ ਜ਼ਿੰਦਗੀ ਤੇ ਹੋਊਗਾ ਜਿਹੜੀਆਂ ਦੋ ਕੰਡੀਸ਼ਨਾਂ ਇਹਨਾਂ ਨੇ ਲਾ ਦਿੱਤੀਆਂ ਪਹਿਲੀ ਗੱਲ ਤਾਂ ਨਾਮ ਬਦਲਣਾ ਉਹ ਉਹਨਾਂ ਦਾ ਮੈਨਲਾ ਦਾ ਪੋਲਿਟਿਕਲ ਹੋਣਾ ਕਿ ਗਾਂਧੀ ਨਾਂ ਨਹੀਂ ਹੋਣਾ ਪਰ ਮਹਾਤਮਾ ਗਾਂਧੀ ਜੀ ਉਹ ਇਨਸਾਨ ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ ਉਹਨਾਂ ਦੇ ਨਾਂ ਤੇ ਕੋਈ ਚੀਜ਼ ਚਲਦੀ ਹੋਵੇ ਤੇ ਉਹ ਬਦਲ ਨਹੀਂਨੀ ਚਾਹੀਦੀ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਬੜੀ ਐਮ ਹੈ ਨਰੇਗਾ 100% ਗਵਰਨਮੈਂਟ ਆਫ ਇੰਡੀਆ ਦੀ ਸਕੀਮ ਸੀ ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਨੇ ਦੋ ਵੱਡੇ ਤਬਦੀਲੀਆਂ ਲਿਆਂਦੀਆਂ ਇੱਕ ਉਹਨਾਂ ਨੇ ਕਿਹਾ ਕਿ ਹੁਣ ਉਹ 60% ਸੈਂਟਰ ਸਰਕਾਰ ਕਰੂਗੀ 40% ਸਟੇਟ ਗਵਰਨਮੈਂਟ ਨੂੰ ਹਿੱਸਾ ਪਾਉਣਾ ਪੈਣਾ ਹੈ ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ ਜਿਹੜੀਆਂ ਸਟੇਟਾਂ ਕੋਲੇ ਫਾਈਨੈਂਸ਼ੀਅਲ ਕੰਸਟਰੈਂਟ ਹੈ ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ 10 ਸਾਲਾਂ ਲਾਂਚ ਕਾਂਗਰਸ ਤੇ ਆਮ ਆਦੀ ਪਾਰਟੀ ਨੇ ਐਜਾ ਬੁਰਾ ਹਾਲ ਕਰ ਦਿੱਤਾ ਪੰਜਾਬ ਦੀ ਇਕਨੋਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ ਕਿਉਂਕਿ ਆਮ ਆਦੀ ਪਾਰਟੀ ਨੇ ਉਹਦੇ ਆਪਣੀ ਕੰਟਰੀਬਿਊਸ਼ਨ ਦਿੱਤੀ ਨਹੀਂ ਆਮ ਆਦਮੀ ਪਾਰਟੀ ਕੋਲੇ 4000 ਪੰਜ ਤਕਰੀਬਨ 4 ਸਾਲਾਂ ਚ 4000 ਵੱਧ ਕਰੋੜ ਉਹਨਾਂ ਨੇ ਆਪਣੀ ਪਬਲਿਸਿਟੀ ਤੇ ਖਰਚ ਦਿੱਤਾ ਪਰ ਸੈਂਟਰਲ ਸਕੀਮਾਂ ਵਿੱਚ ਆਪਣਾ ਸ਼ੇਅਰ ਨਾ ਪਾਉਣ ਕਰਕੇ ਕਈ ਸੈਂਟਰਲ ਸਕੀਮਾਂ ਜਿਵੇਂ ਹੈਲਥ ਦੀਆਂ ਸੈਂਟਰਲ ਸਕੀਮਾਂ ਤੇ ਦੂਜੀਆਂ ਸੈਂਟਰਲ ਸਕੀਮਾਂ ਉਹ ਪ੍ਰਾਪਤ ਨਹੀਂ ਕਰ ਸਕੇ ਕਿਉਂਕਿ ਉਹਨਾਂ ਨੇ ਕੁਝ ਕੀਤਾ ਹੀ ਨਹੀਂ ਪਾਇਆ ਹੀ ਨਹੀਂ ਆਪਣਾ ਐਸਾ ਹੁਣ ਕੀ ਹੋਣਾ ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ 100 ਦਿਨ ਦਾ ਰੋਜ਼ਗਾਰ ਆਮ ਆਦਮੀ ਪਾਰਟੀ ਤੇ ਕਾਂਗਰਸ ਵਰਗੇ ਜੇ ਐਜੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ ਤੇ ਫਿਰ 100 ਦਿਨ ਦੀ ਗਾਰੰਟੀ ਮਤਲਬ ਇੱਕ ਵੀ ਗਾਰੰਟੀ ਨਹੀਂ ਹੈ ਕਿਉਂਕਿ ਜੇ ਹਿੱਸਾ ਹੀ ਨਹੀਂ ਪਾਇਆ ਤਾਂ ਨਰੇਗਾ ਦੇ ਨਹੀਂ ਸਕੋਗੇ ਦੂਜੀ ਗੱਲ ਇਹਨਾਂ ਨੇ ਜੇ ਕਰ ਦਿੱਤਾ ਕਿ ਆ ਕੋਈ ਬਲੈਕਆਊਟ ਪੀਰੀਅਡ ਛੱਡਦੇ ਕਿ ਇਸ ਮਹੀਨੇ ਤੋਂ ਇਸ ਮਹੀਨੇ ਨਰੇਗਾ ਨਹੀਂ ਦੇ ਸਕਦੇ ਇਹਦਾ ਮਤਲਬ ਜਿਹੜਾ ਉਹਨਾਂ ਕੋਲ 365 ਦਿਨ ਦੇ ਵਿੱਚ 100 ਦਿਨ ਸੀ ਹੁਣ ਮੈਨੂੰ ਲੱਗਦਾ 200 ਦਿਨ ਤੋਂ ਮਸਾਂ 100 ਦਿਨ ਹੋਣੇ ਆ ਸੋ ਆ ਸਕੀਮ ਬਹੁਤ ਹੀ ਨਵੀਂ ਸਕੀਮ ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਹੈ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਵਾਪਸ ਕਰਨੀ ਚਾਹੀਦੀ ਹੈ ਕਿਉਂਕਿ ਅਕਾਲੀ ਦਲ ਅ ਬੜਾ ਕਲੀਅਰ ਹੈ ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਉਹ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋਣ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਵੀ ਸਕੀਮਾਂ ਗਰੀਬ ਜਨਤਾ ਵਾਸਤੇ ਲੈ ਕੇ ਆਏ ਅੱਜ ਪੰਜਾਬ ਚੱਲ ਰਹੀਆਂ ਤੇ ਦੇਸ਼ ਵਿੱਚ ਵੀ ਚੱਲ ਰਹੀਆਂ ਉਹਨਾਂ ਦੀਆਂ ਬਹੁਤ ਜ਼ਿਆਦੀਆਂ ਦੀ ਸ਼ੁਰੂਆਤ ਦਾ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ ਜਿਹੜਾ ਆਟਾ ਦਾਲ ਸਕੀਮ ਨੀਲੇ ਕਾਰਡ ਨਾਲ ਕੇ ਆਟਾ ਦਾਲ ਸਕੀਮ ਸ਼ੁਰੂ ਕਰਾਈ ਸੀ ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕਰਾਈ ਸੀ ਤੇ ਉਹਦੇ ਬਾਅਦ ਹਿੰਦੁਸਤਾਨ ਦੀ ਸਰਕਾਰ ਨੇ ਕਣਕ ਦੇਣੀ ਸ਼ੁਰੂ ਕੀਤੀ ਹੈ ਆ ਸ਼ਗਨ ਸਕੀਮ ਆ ਜਿਹੜੀ ਪੈਨਸ਼ਨ ਸਕੀਮ ਜਿਹੜੀ ਐਸ ਸੀ ਬਚਨ ਸਕਾਲਰਸ਼ਿਪ ਸਕੀਮ ਆ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ ਕਿਉਂਕਿ ਅਕਾਲੀ ਦਲ ਨਬਜ਼ ਜਾਣਦਾ ਹੈ ਕਿ ਗਰੀਬ ਦੀ ਕੀ ਰਿਕੁਆਇਰਮੈਂਟ ਹੈ ਤੋ ਐਸ ਕਰਕੇ ਐਸ ਨਰੇਗਾ ਦੇ ਪੱਦਰ ਤੇ ਮੈਂ ਕਲੀਅਰ ਕਰਨਾ ਚਾਹਣਾ ਹੈ ਕਿ ਆ ਗਵਰਨਮੈਂਟ ਆਫ ਇੰਡੀਆ ਨੂੰ ਵਾਪਸ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ ਚਾਹੀਦਾ ਹੈ ਕਿ ਆਪਾਂ ਕਿਸੇ ਹਾਲ 'ਚ ਆਪਾਂ ਆ ਸਕੀਮ ਇੱਥੇ ਐਸ ਜਿਹੜਾ ਕੱਟ ਕਰਕੇ ਇਹਨਾਂ ਨੇ ਸਕੀਮ ਕੀਤੀ ਹੈ ਉਹ ਸਾਡੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ ਕਿਉਂਕਿ ਮੈਨੂੰ ਪੂਰਾ ਕਲੀਅਰ ਹੈ ਝਾੜੂ ਵਾਲੇ ਨੇ ਇੱਕ ਦਿਵਾਨੀ ਨਹੀਂ ਦੇਣੀ ਅਗਲੇ ਸਾਲ ਆਪਣਾ ਹਿੱਸੇ ਦੀ ਤੇ ਇੱਕ ਸਾਲ ਤਾਂ ਜਵਾਈ ਸਕੀਮ ਨਹੀਂ ਚਲਣੀ ਅਸੀਂ ਅੱਗੇ ਤੇ ਅਸੀਂ ਤਾਂ ਗਰੰਟੀ ਦਿੰਨੇ ਆ ਜੋ ਹੋ ਗਿਆ ਅਸੀਂ ਦੇ ਦਾਂਗੇ ਪਰ ਮੈਨੂੰ ਫਿਕਰ ਹੈ ਕਿ ਆ ਸਾਲ ਕੀ ਹੋਊਗਾ ਦੂਜੀ ਵੱਡੀ ਗੱਲ ਜਿਹੜਾ ਕਦਮ ਸੈਂਟਰ ਨੇ ਲੇਟਾ ਗਿਆ ਹੈ ਬਹੁਤ ਵੱਡੇ ਕਫਲੇ ਇਸ ਸਕੀਮ ਦੇ ਰਾਹੀਂ ਕਾਂਗਰਸ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋਏ ਇਹਨਾਂ ਨੇ ਵਰਕਰਾਂ ਨੇ ਗਲਤ ਕਾਰਡ ਬਣਾ ਕੇ ਝਾਲੀ ਕਾਰਡ ਬਣਾ ਕੇ ਕਰੋੜਾਂ ਰੁਪਏ ਦਾ ਨਰੇਗਾ ਦਾ ਫੰਡ ਹਜਮ ਕਰ ਲਿਆ ਆਈ ਕਾਰਨ ਆ ਜਦੋਂ ਸੈਂਟਰ ਨੇ ਇਨਕੁਆਰੀ ਕੀਤੀ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਨਰੇਗਾ ਬੰਦ ਹੋ ਗਿਆ ਬੈਨ ਕਰ ਦਿੱਤਾ ਕਿਉਂਕਿ ਅਫਸਰ ਤੇ ਇਹਨਾਂ ਦੇ ਲੀਡਰ ਇਕੱਠੇ ਮਿਲ ਕੇ ਉਹਨਾਂ ਨੇ ਆ ਕਪਲੇ ਕੀਤੇ ਕਈ ਕਾਂਗਰਸ ਦੇ ਤੇ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਆਪਣੇ ਆਪ ਇੰਟਰਲੋਕਿੰਗ ਟਾਈਲਾਂ ਦੀ ਕਾਰਖਾਨੇ ਹੀ ਲਾ ਲਏ ਤੇ ਸਾਰੇ ਉਹਨਾਂ ਤੋਂ ਉਹ ਆਉਂਦੇ ਸੀ ਹਾਈ ਰੇਟ ਤੇ ਸੋ ਆ ਸਾਰੇ ਕਬਲਿਆਂ ਕਾਰਨ ਆ ਸਾਰੀਆਂ ਸਕੀਮਾਂ ਰਿਵਿਊ ਹੋਈਆਂ ਜੇ ਆ ਕਬਲੇ ਨਾ ਕਰਦੇ ਕਾਂਗਰਸ ਤੇ ਆ ਸ਼ਹਿਰ ਦੇ ਦੇ ਵਿੱਚ ਕੁਝ ਵੀ ਹੋਣਾ ਸੀ ਪਰ ਹੁਣ ਸੈਂਟਰ ਦਾ ਤੁਸੀਂ ਦੇਖੋ ਬਹੁਤ ਵੱਡੀ ਇਨਕੁਆਇਰੀ ਵੀ ਚੱਲ ਰਹੀ ਹੈ ਸੋ ਅਖੀਰ ਚ ਕਹਿਣਾ ਚਾਹਣਾ ਹੈ ਕਿ ਸ਼ਰੋਮਨੀ ਖਾਲੀਦਲ ਪੰਜਾਬ ਦੇ ਮਜ਼ਦੂਰ ਨਾਲ ਖੜਾ ਹੈ ਪੰਜਾਬ ਦੇ ਗਰੀਬ ਨਾਲ ਖੜਾ ਹੈ ਉਹਨਾਂ ਦੀ ਲੜਾਈ ਲੜੂਗਾ ਐਂਡ ਮੈਂ ਫਿਰ ਤੋਂ ਅਪੀਲ ਕਰਦਾ ਗਵਰਨਮੈਂਟ ਆਫ ਇੰਡੀਆ ਨੂੰ ਕਿ ਤੁਸੀਂ ਇੱਕ ਇਮੀਡੀਏਟਲੀ ਆ ਸਕੀਮ ਵਿਡਰੋ ਕਰੋ ਜਿਹੜਾ ਪੁਰਾਣਾ ਸਿਸਟਮ ਹੈ ਉਹ ਹੀ ਚੱਲੇ ਇੱਕ ਪਾਸੇ ਤਾਂ ਸਾਰੀਆਂ ਪਾਵਰ ਸਟੇਟਾਂ ਦੀਆਂ ਸੈਂਟਰ ਲਈ ਜਾਂਦਾ ਹੈ ਦੂਜੇ ਪਾਸੇ ਫਾਈਨੈਂਸ਼ੀਅਲ ਬੋਝ ਸਟੇਟਾਂ ਤੇ ਲਈ ਜਾਂਦਾ ਹੈ ਜੇ ਜੇ ਤੁਸੀਂ ਸਾਡੇ ਤੇ ਬੋਝ ਪਾਉਣਾ ਚਾਹੁੰਦੇ ਹੋ ਫਿਰ ਸਾਨੂੰ ਪਾਵਰਸ ਵੀ ਵਾਪਸ ਕਰਕੇ ਦਿਓ ट्रू ਫੈਡਰਲ ਸਟਰਕਚਰ ਜੋ ਅਕਾਲੀ ਦਲ ਮੰਗ ਰਿਆ ਸੀ ਉਹ ਹੋਣਾ ਚਾਹੀਦਾ ਹੈ ਅਕਾਲੀ ਦਲ ਨੇ ਆ ਜਿਹੜੀ ਮੋਹ ਪਾਵਰਸ ਟੂ ਦਾ ਸਟੇਟ ਫੈਡਰਲ ਸਟਰਕਚਰ ਦਾ ਡਿਮਾਂਡ 20 ਸਾਲ ਪਹਿਲੇ ਕਿਉਂ ਕੀਤੀ ਸੀ ਕਿ ਸਾਨੂੰ ਪਤਾ ਸੀ ਕਿ ਸੈਂਟਰ ਸਰਕਾਰ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਸਾਰੀ ਪਾਰ ਆਪਣੇ ਕੋਲ ਰੱਖ ਲெடுਗਾ ਤੇ ਜਿਹੜਾ ਪਿੱਛੋਂ ਪੈਸਾ ਦੇਣਾ ਪੈ ਸਕੀ ਮੈਂ ਉਹ ਸਾਰੀਆਂ ਸਟੇਟਾਂ ਦੇ ਛੱਡ ਦੂਗਾ ਆ ਤੁਹਾਡੇ ਸਾਹਮਣੇ ਇਗਜ਼ਾਮ ਇਮੀਡੀਏਟ ਐਗਜ਼ੈਂਪਲ ਨਰੇਗਾ ਦਾ ਜਿੱਥੇ ਪਹਿਲਾਂ ਸੈਂਟਰ ਸਾਰਾ ਕੁਝ ਦਿੰਦੀ ਸੀ ਹੁਣ ਉਹ ਚਾਹੁੰਦੀ ਹੈ ਕਿ 40% ਸਟੇਟ ਦੇ ਰੂਲ ਬਣਾਉਗੀ ਸੈਂਟਰ ਕਿ ਕਿਹਨੂੰ ਦੇਣਾ ਕਿਵੇਂ ਦੇਣਾ ਪੈਸਾ ਜਾਊਗਾ ਸਟੇਟ ਦਾ ਜਿਹਦੇ ਕੋਲੇ ਕੋਈ ਰਾਈਟ ਨਹੀਂ ਹੈ ਐਜੇ ਜਿਹੜਾ ਇਹਨਾਂ ਨੇ ਸਕੀਮ ਬਣਾਈ ਹੈ ਆ ਬਹੁਤ ਵੱਡਾ ਵਿਤਕਰਾ ਸਟੇਟ ਦੀਆਂ ਸਰਕਾਰਾਂ ਤੇ ਹੈ ਬੋਲ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਨਤੀਜਿਆਂ ਨੂੰ ਕਿਸ ਤਰ੍ਹਾਂ ਦੇਖੀ ਦੂਜੀ ਗੱਲ ਮੈਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਗੱਲ ਕਰਨਾ ਚਾਹਣਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਣਾ ਹੈ ਜੇ ਤੁਸੀਂ ਸਾਰਿਆਂ ਦੇ ਕਾਗਜ਼ ਹੀ ਰੱਦ ਕਰਾਉਣੇ ਸੀ ਜੇ ਪੁਲਿਸ ਨੂੰ ਵਤਨਾ ਸੀ ਜੇ ਐਮਫੇਸ਼ ਨੂੰ ਵਤਨਾ ਸੀ ਝੂਠੇ ਪਰਚੇ ਕਰਾਉਣੇ ਸੀ ਫਿਰ ਪਲਾਕ ਸੰਧੀ ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ ਤੁਸੀਂ ਐਕਟ ਹੀ ਪਾਸ ਕਰ ਦਿੰਦੇ ਅਸੈਂਬਲੀ ਚ ਕੀ ਜਿਹੜੀ ਸਰਕਾਰ ਆਉਗੀ ਉਹ ਆਪਣੇ ਨਾਮਿਨੇਟ ਕਰ ਦੂਗੀ ਹੁਣ ਤੁਸੀਂ ਦੇਖ ਲਓ ਹੁਣ بڑا ਸ਼ੋਰਾਂ ਕੰਦੇ ਸੀ 1500 ਜਿੱਤ ਗਏ ਪਹਿਲੀ ਗੱਲ ਮੈਂ ਤੁਹਾਨੂੰ ਹਕੀਕਤ ਦੇਣਾ ਚਾਹਣਾ ਹੈ। ਤਕਰੀਬਨ 3800 ਬਲਕ ਸਮਝਿਆ ਤਕਰੀਬਨ। ਇਕ ਪਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ 1100। ਅਸੀਂ ਤਕਰੀਬਨ 7 1100 ਹੀ ਲੜੇ। ਅੱਛਾ ਤੇ ਉਹ ਉਹ ਹਲਕਿਆਂ ਜੋ ਕਟੇ ਉਹ ਉਮੀਦਵਾਰ ਕਟੇ ਜਿੱਥੇ ਉਹਨਾਂ ਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ। ਪਰ ਕਾਂਗਰਸ ਕਿਉਂਕਿ ਬੁਰਾ ਹਾਲ ਸੀ ਉਹਨਾਂ ਦੇ ਕੱਲੇ 300 ਦੇ ਕੱਟੇ ਆ ਕੱਲੇ 1150 ਕਾਂਗਰਸ ਦੇ 300 ਤੁਸੀਂ ਮੈਂ ਤੁਹਾਨੂੰ ਇੱਕ ਚੀਜ਼ਾਂ ਦੱਸਦਾ ਹਾਂ ਬੜੀ ਹੈਰਾਨੀ ਥੋੜੀ ਸਾਹਮਣੇ ਆ ਜਿਵੇਂ ਜੀਰਾ ਹੈ ਹਲਕਾ ਹੈ ਜੀਰੇ ਹਲਕੇ ਵਿੱਚ 34 ਬਲਾਕ ਸੰਪਤੀਆਂ ਅਕਾਲੀ ਦਲ ਦੀਆਂ 34 ਤੇ 34 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਗੁਰਦਾਸਪੁਰ ਹੈ 21 ਬਲਾਕ ਸੰਪਤੀਆਂ 21 ਦੇ 21 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਡੇਰਾ ਬਾਬਾ ਨਾਨਕ 38 ਬਲਾਕ ਸੰਪਤੀਆਂ 38 ਤੇ 38 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਭੋਆਜ 48 ਬਲਾਕ ਸੰਪਤੀਆਂ 48 ਤੇ 48 ਬਲਾਕ ਸੰਪਤੀਆਂ ਦੇ ਕਾਲੀਗਲ ਦੇ ਕਾਗਜ਼ ਰੱਦ ਖੇਮ ਕਰਨ ਚ 41 ਬਲਾਕ ਸੰਪਤੀਆਂ 41 ਤੇ 41 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਕਰਨ ਤਰਨ ਵਿੱਚ 31 ਬਲਾਕ ਸੰਪਤੀਆਂ 27 ਦੇ ਕਾਗਜ਼ ਰੱਦ ਪੱਟੀ ਵਿੱਚ 36 ਬਲਾਕ ਸੰਧੀਆਂ ਹਨ ਉਹਨਾਂ 'ਚ 32 ਦੇ ਕਾਗਜ਼ ਰੱਦ ਐ ਮੇਰੇ ਕੋਲ ਬਹੁਤ ਵੱਡੀ ਲਿਸਟ ਹੈ ਜਿਹੜੀ 1100 ਜਿੱਥੇ ਅਸੀਂ ਮਾਝਾ ਦਾ ਸਾਰਾ ਸਾਡਾ ਜੇ ਉਹ ਕਹਿੰਦੇ ਮਾਝੇ ਦਾ ਅਸੀਂ ਕਾਲੀ ਤੇ ਕੁਝ ਨਹੀਂ ਹੋਇਆ ਕਿਉਂਕਿ ਸਾਡੇ ਤਾਂ ਕਾਗਜ਼ ਹੀ ਰੱਦ ਸੀ ਸਾਰੇ ਪੱਟੀ ਦੇ ਰਾਜੇ ਖੇਮ ਕਰਨ ਦੇ ਨਾਲ ਡੇਰਾ ਬਾਬਾ ਨਾਨਕ ਤੇ ਸਾਰੇ ਇਲਾਕੇ ਸਾਡੇ ਕਾਲੀ ਸਾਨੂੰ ਲੜਨ ਨਹੀਂ ਦਿੱਤਾ ਜੇ ਸਾਡੇ ਕਾਗਜ਼ ਹੀ ਰਨ ਕਰ ਦਿੰਦੇ ਫਿਰ ਆਪਣਾ ਆ ਡਰਾਮਾ ਕਰਨ ਦੀ ਕੀ ਲੋੜ ਐ ਉਵੇਂ ਜ਼ਿਲ੍ਹਾ ਪ੍ਰੀਸ਼ਦ ਕੀਤਾ 334 ਜਿਹੜੇ ਜ਼ਿਲ੍ਹਾ ਪ੍ਰੀਸ਼ਦ 34 35 ਹੈਗੇ ਉਹਨਾਂ ਚੋਂ 100 ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕਾਗਜ਼ ਰੱਦ ਆ ਪਰ ਫਿਰ ਵੀ ਜਿੱਥੇ ਜਿੱਥੇ ਅਸੀਂ ਲੜੇ ਤੁਸੀਂ ਜਿਹੜਾ ਸਾਡਾ ਸਕਸੈਸ ਰੇਟ ਰੱਖੋ ਜਿਵੇਂ ਮੈਂ ਦੇਖ ਰਿਆ ਸੀ ਖਲਕੇ 'ਚ ਸਾਡੇ 7 ਰਹਿ ਗਈਆਂ ਸੀ ਬਲਾਕ ਸੰਧੀਆਂ ਉਹਨਾਂ 'ਚ 17 'ਚੋਂ 6 ਜਿੱਤ ਗਏ ਕਿਤੇ 5 ਸੀ ਉੱਥੇ ਅਸੀਂ 3 ਜਿੱਤ ਗਏ ਇਸ ਕਰਕੇ ਪੰਜਾਬ ਦੇ ਜਨਤਾ ਨੂੰ ਮੈਂ ਇਹ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ ਪਿਛਲੇ 10 ਸਾਲ ਪੰਜਾਬ ਬਹੁਤ ਪਿੱਛੇ ਚਲੇ ਗਿਆ ਪੰਜਾਬ ਦੇ ਵਿੱਚ ਕੋਈ ਇਨਵੈਸਟ ਕਰਨ ਨੂੰ ਤਿਆਰ ਨਹੀਂ ਗੁੰਡਾਗਰਦੀ ਦਾ ਰਾਜ ਪੰਜਾਬ ਚ ਗੈਂਗਸਟਰ ਦਾ ਰਾਜ ਹੈ ਰੋਜ਼ ਫਰੋਥੀਆਂ ਲਈ ਜਾਂਦੇ ਆ ਲੁੱਟਖੋ ਹੋਈ ਜਾਂਦੀ ਹੈ ਬੈਂਕ ਲੁੱਟੇ ਜਾਂਦੇ ਆ ਲੋਕੀ ਲੁਕਿਆਂ ਦੇ ਗੋਲੀਆਂ ਚੱਲਦੀਆਂ ਕਿਤੇ ਕਬੱਡੀ ਪਲੇਅਰ ਨੂੰ ਮਰਿਆ ਜਾਂਦਾ ਕਿਸੇ ਦੁਕਾਨਦਾਰ ਨੂੰ ਮਰਿਆ ਜਾਂਦਾ ਇਹ ਪ੍ਰੋਟਿਨਿੰਦਾ ਉਹਨੂੰ ਮਾਰ ਦਿੰਦੇ ਆ ਕੋਈ ਪੁਲਿਸ ਕਰਨੀ ਨਹੀਂ ਪੁਲਿਸ ਹੈ ਹੀ ਨਹੀਂ ਕਿਉਂਕਿ ਜਿਹੜਾ ਮੈਂ ਬੜਾ ਕਲੀਅਰ ਐ ਮੈਂ ਜਿਹੜਾ ਪਤਾ ਕਰਾਇਆ ਹੈ Chief Minister ਨੇ appoint ਕਰਦਾ ਸਹੀ ਮੰਨ ਤੇ Chief Minister ਕੇਜਰੀਵਾਲ ਐ ਉਹ ਜਿਹੜਾ ਪੈਸਾ ਦਿੰਦਾ ਹੁਣ ਪੋਸਟਾਂ ਜਿੰਨੀਆਂ ਸਰਕਾਰੀ ਪੋਸਟਾਂ ਹਨ ਉਹਨਾਂ ਨੇ ਰੇਟ ਲੱਖ ਲਏ ਆ ਝਾੜੂ ਵਾਲੇ ਨੇ ਜੇ SSP ਬੰਨਾ ਤਾਂ ਐਨੇ ਕਰੋੜ ਜੇ DSP ਲੱਗਣਾ ਤਾਂ ਐਨੇ ਲੱਖ ਜਿਹੜਾ ਬੰਦਾ ਪੈਸੇ ਲੈ ਕੇ ਪੋਸਟਿੰਗ ਕਰਾਊਗਾ ਤੇ ਫਿਰ ਉਹਨੂੰ ਕੀ ਫਿਕਰ ਉਹਨੇ ਦਾ ਹਰ ਉਹਨਾਂ ਕਮਾਉਣਾ ਹੀ ਹੈ ਤੇ ਉਹ ਜਿਹੜੇ ਹੈਗੇ ਆ ਨਸ਼ਾ ਮੈਂ ਬਾਰ ਬਾਰ ਕਹਿੰਨਾ ਹੈ ਨਸ਼ਾ ਕਿਉਂ ਪੰਜਾਬ ਚ ਘਰ ਘਰ ਚਲਾ ਗਿਆ ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਨਸ਼ਾ ਵੇਚਣ ਨਾਲ ਨਮੀਨਾ ਬਣ ਲਿਆ ਮੈਂ ਕਈ ਐਸਐਸਪੀਆਂ ਜਿਹੜੇ ਮੇਰੇ ਥੱਲੇ ਵੀ ਕੰਮ ਕਰਦੇ ਮੈਂ ਉਹਨਾਂ ਨਾਲ ਗੱਲ ਕੀਤਾ ਮੈਂ ਕਿਹਾ ਕਿਉਂ ਇੰਨਾ ਵਧ ਗਿਆ ਕਹਿੰਦੇ ਜੀ ਅਸੀਂ ਕੀ ਕਰੀਏ ਜਿਹਨੂੰ ਫੜਦੇ ਆਂ ਆਮ ਆਦਮੀ ਪਾਰਟੀ ਦੇ ਹਲਕਾਂ ਚਾਜ ਇਹੋਨਾਂ ਦੇ ਮੇਨ ਲੀਡਰ ਦਾ ਫੋਨ ਐ ਇਹਨੂੰ ਛੱਡ ਦਿਓ ਜੇ ਅਸੀਂ ਨਹੀਂ ਛੱਡਦੇ ਸਾਡੀ ਬਦਲੀ ਕਰਾਉਂਦੇ ਆ ਆ ਤਾਂ ਹਾਲਾਤ ਪੰਜਾਬ ਦੇ ਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਵਾਹਦ ਪਾਰਟੀ ਐ ਜਿਹਦਾ ਮਕਸਦ ਸਹੀ ਮਿਹਨਤ ਮੈਂ ਅੱਜ ਦੱਸ ਰਿਹਾ ਅਗਲੀ ਸਰਕਾਰ ਬਣਾਉਣਾ ਨਹੀਂ ਐ ਸਾਡਾ ਮਕਸਦ ਐ ਪੰਜਾਬ ਨੂੰ ਬਚਾਉਣਾ ਨਾ ਕਾਂਗਰਸ ਨੂੰ ਫਿਕਰ ਐ ਨਾ ਰਾਹੁਲ ਗਾਂਧੀ ਨੂੰ ਫਿਕਰ ਐ ਪੰਜਾਬ ਤਰੱਕੀ ਕਰਦਾ ਕੀ ਨਹੀਂ ਕਰਦਾ ਜੇ ਉਹਨੂੰ ਸੀਟ ਨਹੀਂ ਸਰਕਾਰ ਬੰਦੀ ਤਾਂ ਹੋਰ ਕਿਤੇ ਚਲੇ ਜਾਣਾ ਵਾ ਨਾ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ ਕੇਜਰੀਵਾਲ ਤਾਂ ਪ੍ਰਵਾਇ ਨਹੀਂ ਕਰਦਾ ਉਹਨੇ ਤਾਂ ਇੱਕ ਸਾਧਨ ਬਣਾਇਆ ਪੰਜਾਬ ਨੂੰ ਲੁੱਟਣ ਦਾ ਤੋਂ ਇਸ ਕਰਕੇ ਮੈਂ ਹੱਥ ਜੋੜ ਕੇ ਪੰਜਾਬੀਆਂ ਨੂੰ ਬੋਲਦਾ ਬੇਨਤੀ ਕਰਦਾ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ ਆਪਣੀ ਖੇਤਰੀ ਪਾਰਟੀ ਜੀ ਨੇ ਸਦਾ ਤੁਹਾਡੀ ਲੜਾਈ ਲੜੀ ਹੈ ਜਿਨੇ ਹਰ ਧਰਮ ਦਾ ਸਤਕਾਰ ਕੀਤਾ ਹੈ ਭਾਈਚਾਰ ਇੱਕ ਸਾਂਝ ਰੱਖੀ ਹੈ ਜਿਹਦੀ ਇੱਕੋ ਹੀ ਨਿਸ਼ਾਨਾ ਹੈ ਕਿ ਪੰਜਾਬ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ ਪਿਆਰ ਨਾਲ ਰਹਿਣ ਤਾਂ ਹੀ ਪੰਜਾਬ ਤਰੱਕੀ ਕਰੂਗਾ ਉਸ ਮਹਾਨ ਸੂਰਮਿਆਂ ਦੀ ਪਾਰਟੀ ਨੂੰ ਵਾਪਸ ਤੁਸੀਂ ਤਾਕਤ ਦੇ ਕੇ ਲੈ ਕੇ ਆਓ ਤਾਂ ਹੀ ਪੰਜਾਬ ਵੱਸ ਸਕਦਾ ਹੈ